ਚੀਫ ਜਸਟਿਸ ਦਾ ਜਿਹੜਾ ਹੈਗਾ ਸਰਕਾਰ ਨਾਲ ਇਸ ਤਰ੍ਹਾਂ ਦਾ ਰਿਸ਼ਤਾ ਨਹੀਂ ਚਾਹੀਦਾ।
ਹੂੰ
It means ਉਹਨਾਂ ਦੇ ਫੈਸਲਿਆਂ ਵਿੱਚ ਇਹ ਸਾਰੀਆਂ ਗੱਲਾਂ ਪ੍ਰਭਾਵਿਤ ਹੋਣਗੀਆਂ।
ਹੂੰ
ਹੁਣ ਜਦੋਂ ਪ੍ਰਧਾਨ ਮੰਤਰੀ ਚੀਫ ਜਸਟਿਸ ਦੇ ਘਰ ਆ ਕੇ ਪੂਜਾ ਕਰ ਰਿਹਾ, ਤਾਂ ਚੀਫ ਜਸਟਿਸ ਕਿਹੜੀ ਦਲੇਰੀ ਨਾਲ ਕੱਲ੍ਹ ਨੂੰ ਪ੍ਰਧਾਨ ਮੰਤਰੀ ਦੇ ਖਿਲਾਫ ਆ ਜਿਹੜਾ ਫੈਸਲਾ ਦੇ ਸਕੂਗਾ?
ਹੂੰ ਹੂੰ ਹੂੰ
ਕੱਲ੍ਹ ਪ੍ਰਧਾਨ ਮੰਤਰੀ ਦੇ ਨਹੀਂ, ਉਹਨਾਂ ਦੇ ਸਿਸਟਮ, ਜਿਹੜੇ ਸਿਸਟਮ ਦੀ ਉਹ ਅਗਵਾਈ ਕਰ ਰਹੇ ਆ, ਉਹਦੇ ਹੁਣ ਸਿਸਟਮ ਦੀ ਅਗਵਾਈ ਸਮੁੱਚੇ ਰੂਪ ਵਿੱਚ ਕਰ ਰਹੇ ਆ।
ਹੂੰ ਹੂੰ
ਇਟ ਮੀਨ ਸਮੁੱਚੇ ਰੂਪ ਵਿੱਚ ਸਰਕਾਰ ਦੇ ਖਿਲਾਫ ਜਿਹੜਾ ਚੀਫ ਜਸਟਿਸ ਆ ਉਹ ਕਿਵੇਂ ਫੈਸਲੇ ਲੈ ਸਕੇਗਾ, ਹਨਾ?
ਹੂੰ
ਸੋ ਇਹ ਸਾਰਾ ਕੁਝ ਬੜਾ ਸ਼ੱਕ ਦੇ ਘੇਰੇ 'ਚ ਆ। ਦੱਸਿਆ ਜਾ ਰਿਹਾ ਵੀ ਕਿਸੇ ਵੇਲੇ ਨਹੀਂ ਹੋਇਆ, ਇਵਨ ਇੰਦਰਾ ਗਾਂਧੀ ਵੇਲੇ ਜਾਂ ਉਹ ਤੋਂ ਨਰਸਿਮਹਾ ਰਾਓ ਵੇਲੇ ਇਸ ਤਰ੍ਹਾਂ ਕਦੀ ਵੀ ਨਹੀਂ ਹੋਇਆ ਵੀ ਚੀਫ ਜਸਟਿਸ ਦੀ ਇੰਨੀ ਨੇੜਤਾ ਪ੍ਰਧਾਨ ਮੰਤਰੀ ਨਾਲ।
ਹੂੰ ਹੂੰ
ਫਿਰ ਪ੍ਰਧਾਨ ਮੰਤਰੀ ਦੇ ਟਵਿੱਟਰ ਹੈਂਡਲ ਤੋਂ ਉਹ ਵਾਇਰਲ ਕੀਤੀ ਗਈ ਆ ਉਹ ਵੀਡੀਓ ਤੇ ਜਿਹੜੀ ਫੋਟੋ ਆ
ਹੂੰ ਜੀ ਜੀ। ਤੇ ਹੁਣ ਜਿਹੜੇ ਇਹ ਚੀਫ ਜਸਟਿਸ ਨੇ, ਇਹ ਤਾਂ ਥੋੜੇ ਚੰਗੇ ਫੈਸਲੇ ਲੈਣ ਲਈ ਜਾਣੇ ਵੀ ਜਾਂਦੇ, ਫਿਰ ਆਉਣ ਵਾਲੇ ਦਿਨਾਂ 'ਚ ਫਿਰ ਕੀ ਸ਼ੱਕ ਇਹੀ ਹੋ ਰਿਹਾ ਵੀ ਕਿਤੇ ਨਾ ਕਿਤੇ ਬਦਲਾਅ ਆ ਜਾਏਗਾ?
ਲੈਣ ਵਾਲੇ ਸੀ। ਹਾਂਜੀ ਹਾਂ, ਕੁਝ ਵੀ ਹੋ ਸਕਦਾ, ਕਿਉਂਕਿ ਹਲੇ ਹੈਗਾ ਇਹਨਾਂ ਦਾ ਟਾਈਮ, ਮੇਰੇ ਖਿਆਲ ਸਾਲ ਖਾਲੇ ਹੋਰ ਪਿਆ ਹੈਗਾ।